ਬਿੰਦਾ ਹਰਗਣਾ ਦੀ ਧਰਤੀ ਦਾ ਪਹਿਲੀ ਕਬੱਡੀ ਪਾ ਰਿਹਾ ਵੀ ਜਿਹੜਾ ਤੀਰ ਨਿਸ਼ਾਨੋਂ ਖੁੰਝ ਜੇ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰ ਜੇ ਵਾਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰ ਜੇ ਵਾਰ। ਪਹਿਲੀ ਕਬੱਡੀ ਤੇ ਕਕਰਾਲੇ ਭਾਈਕੇ ਵਾਲਾ ਰਾਜ ਕਹਿੰਦਾ ਵੀ ਨੰਬਰ ਰੇਡਰ ਦੇ ਹਿੱਸੇ ਦੇ ਜੁੜਦਾ ਹੈ। ਲੈ ਵੀ ਗੁਰਦੀਪ ਚੱਕ ਲੈ ਮਾਈਕ, ਆ ਦੇਸੀ ਆ ਗਿਆ ਫਰਮਾਣੇ ਵਾਲਾ।
ਆਓ ਸਾਹਮਣੇ ਕਹਿੰਦੇ ਦੇਸੀ ਫਰਮਾਣੇ ਦੀ ਧਰਤੀ ਦਾ ਸਮੇਂ ਆਓ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਆਓ ਸਾਹਮਣੇ ਚਾਰ ਜਾਫੀ ਇਸ ਸਮੇਂ ਤਿਆਰ ਨੇ, ਇੱਕ ਕਣੀ ਤੇ ਵਿੱਕੀ ਆ ਸੈਂਪਲੀ ਵਾਲਾ, ਦੂਜੀ ਕਣੀ ਤੇ ਮਨਜੀਤ ਆ ਮੇਰੇ ਵੀਰਿਓ, ਪਰ ਮਨਜੀਤ ਨੂੰ ਕਹਿੰਦੇ ਹਲਕਾ ਜਿਹਾ ਟੱਚ ਕਰਕੇ ਮੁੰਡਾ ਕਹਿੰਦੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਹਿੱਸੇ ਦੇ ਵਿੱਚ। ਰੇਡ ਪਾਉਣ ਦੇ ਲਈ ਹਰਜਿੰਦਰ ਸਿੰਘ ਬੂਬਨਾ ਨਾਂ ਹੈ, ਚੱਠਾ ਪਿੰਡ ਹੈ।
ਲਓ ਬੂਬਨਾ ਚੱਠਾਂ ਵਾਲਾ ਕਹਿੰਦੇ ਕਬੱਡੀ ਪਾ ਰਿਹਾ। ਖੁਸ਼ੀ ਅਮਰੀਕਾ ਵਾਲਾ ਕਹਿੰਦਾ ਹੈ ਗੁਰਨਾਮ ਸਿੰਘ ਜੀ ਦਾ ਸੁਪੁੱਤਰ ਵੀ ਜਿਹੜਾ ਦੋ ਜੱਫੇ ਲਾਊ ਆ ਮੈਦੇ ਚ ਇੱਕੋ ਜਾਫੀ ਦੋ ਜੱਫੇ ਪਹਿਲਾਂ ਲਾਊ ਉਹਨੂੰ ਰੁਪਈਆ ਪੰਜ ਹਜ਼ਾਰ ਦਿੱਤਾ ਜਾਵੇਗਾ, ਰੁਪਈਆ ਪੰਜ ਹਜ਼ਾਰ। ਖੁਸ਼ੀ ਅਮਰੀਕਾ ਦੇ ਚ ਰਹਿੰਦਾ ਹੈ ਬਾਈ ਗੁਰਨਾਮ ਸਿੰਘ ਜੀ, ਸਾਬਕਾ ਸਰਪੰਚਾਂ ਦਾ ਸੁਪੁੱਤਰ ਹੈ, ਜਾ ਵਸਿਆ ਅਮਰੀਕਾ ਦੇ ਵਿੱਚ, ਉਹ ਰੇਡਾਂ ਜੱਫਿਆਂ ਦੇ ਉੱਪਰ ਮਾਣ ਕਰ ਰਹੇ ਹੈ। ਦੋ ਜੱਫੇ ਪੰਜ ਹਜ਼ਾਰ ਦੇ ਹੋਣਗੇ। ਗੁਰਦੀਪ ਇੱਕ ਜੱਫਾ ਇੱਧਰ ਪਹਿਲਾਂ ਲੱਗ ਗਿਆ, ਦੋ ਜੱਫਿਆਂ ਦਾ ਪੰਜ ਹਜ਼ਾਰ ਦਿੱਤਾ ਜਾਵੇਗਾ। ਅੰਕਿਤ ਲੈ ਵੀ ਗੁਰਦੀਪ ਡਾਂਡ ਵਾਲਾ।
ਲਓ ਸਾਹਮਣੇ ਕਹਿੰਦੇ ਡਾਂਡ ਵਾਲਾ ਅੰਕਿਤ ਇਸ ਸਮੇਂ ਕਹਿੰਦੇ ਨੰਬਰ ਦਾ ਵਾਧਾ ਕਰਦਾ ਹੋਇਆ। ਇਹ ਬਿੰਦਾ ਇਹਦਾ ਹਰਗਣਾ ਪਿੰਡ ਆ ਮੇਰੇ ਮਿੱਤਰੋ, ਜਿਹੜਾ ਖੇਡ ਦੇ ਮੈਦਾਨ ਦੇ ਵਿੱਚ ਆਓ ਕਬੱਡੀ ਕਬੱਡੀ ਕਰਦਾ ਹੋਇਆ ਅੱਗੇ ਵੱਲ ਵਧਦਾ। ਸਾਹਮਣੇ ਚਾਰ ਜਾਫੀ ਨੇ, ਇੱਕ ਕਣੀ ਦੇ ਅਲੇਵੇ ਦਾ ਵਿਕਾਸ ਹੈ, ਨਾਲ ਕਹਿੰਦੇ ਮੋਨੂ ਸਿਰਸਲ ਵਾਲਾ ਇਹ ਵਿਕਾਸ ਹੈ, ਇਹਦਾ ਅਲੇਵਾ ਪਿੰਡ ਹੈ। ਆਓ ਲਾ ਤਗੜਾ ਜਫਾ, ਬੱਲੇ ਬੱਲੇ ਕਰਾਊ ਜਾਂ ਨਹੀਂ, ਜਫਾ ਲੱਗੂ ਜਾਂ ਰੇਡਰ ਭੱਜੂ, ਆਓ ਗੱਲ ਤੇ ਕਹਿੰਦੇ ਮੇਰੇ ਮਿੱਤਰੋ ਆਓ ਸਮੇਂ ਨੇ ਕਰਨੀ ਹੈ, ਪਰ ਸਾਹਮਣੇ ਨੰਬਰ ਜਿਹੜਾ ਉਹ ਸੈਂਪਲੀ
ਭੋਲੂ ਭੋਲੂ ਸੈਂਪਲੀ ਵਾਲੇ ਲਈ ਇੱਕ ਹਜ਼ਾਰ ਰੁਪਈਆ ਪੁੱਜਦਾ ਹੋਇਆ ਹੈ। ਖੁਸ਼ੀ ਅਮਰੀਕਾ ਵੱਲੋਂ ਭੋਲੂ ਸੈਂਪਲੀ ਲਈ ਜਿਹੜੀ ਆ ਰੇਡ ਭੱਜਾ ਇੱਕ ਹਜ਼ਾਰ ਹੈ। ਭੋਲੂ ਭੇਜ ਇੱਧਰ ਕਿਸੇ ਵੀਰ ਨੂੰ, ਆ ਲਾਈਵ ਵਾਲੇ ਕੈਮਰੇ ਕੋਲੇ ਵੀਰੋ ਨਹੀਂ ਬੈਠੇ ਐ। ਆ ਕਬੱਡੀ ਵੀ ਇੱਕ ਹਜ਼ਾਰ ਦੀ ਹੈ ਖੁਸ਼ੀ ਅਮਰੀਕਾ ਵੱਲੋਂ। ਲੈ ਵੀ ਗੁਰਦੀਪ ਦੇਸੀ ਫਰਮਾਣੇ ਦੀ ਆ ਕਬੱਡੀ ਇੱਕ ਹਜ਼ਾਰ ਦੀ ਹੈ।
ਕਹਿੰਦੇ ਖੁਸ਼ੀ ਅਮਰੀਕਾ ਦੇ ਵੱਲੋਂ ਫਰਮਾਣੇ ਵਾਲਾ ਦੇਸੀ
ਦੇਸੀ ਦਾ ਵੀ ਲੈ ਜਾਓ ਜੀ ਇੱਕ ਹਜ਼ਾਰ ਲਾਈਵ ਵਾਲੇ ਕੈਮਰੇ ਕੋਲੋਂ ਦੇਸੀ ਦਾ ਇੱਕ ਹਜ਼ਾਰ ਲੈ ਜਾਓ। ਹਾਂਜੀ ਗੁਰਦੀਪ ਜੀ।
ਲਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਇਸ ਸਮੇਂ ਕਬੱਡੀ ਪਾਉਣ ਦੇ ਲਈ ਇਹ ਬਿੰਦਾ ਕਹਿੰਦੇ ਹਰਗਣਾ ਵਾਲਾ, ਸਾਹਮਣੇ ਕਹਿੰਦੇ ਸਿਰਸਲ ਦਾ ਮੋਨੂ ਹੈ, ਨਾਲ ਕਹਿੰਦੇ ਕਾਲੇ ਵਰਗੇ ਜਤਿਨ ਫਰਮਾਣੇ ਵਰਗੇ, ਆਹ ਕਹਿੰਦੇ ਸਿਰਸਲ ਵਾਲਾ ਮੋਨੂ ਕਹਿੰਦੇ ਕਰਦਾ ਹੋਇਆ ਕਮਾਲ ਹੈ। ਹੋ ਗਈ ਬੱਲੇ ਬੱਲੇ, ਲੱਗਿਆ ਹੋਇਆ ਜ਼ੋਰ ਵੀ ਬੈਲੀ ਭੱਜ ਤੁਰਿਆ ਜਿੱਤੇ ਮੋੜ ਨਾ ਪੰਗਾ ਲੈ ਕੇ
ਸਿੰਘ ਫਸ ਕੇ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ। ਜਿੱਧਰ ਦੋ ਜੱਫੇ ਹੋ ਗਏ ਪਹਿਲਾਂ ਦੱਸ ਦਿਓ ਜੀ ਪਹਿਲਾਂ ਹੀ ਵੀ ਪੰਜ ਹਜ਼ਾਰ ਉਹ ਖੁਸ਼ੀ ਅਮਰੀਕਾ ਵੱਲੋਂ ਦਿੱਤਾ ਜਾਵੇਗਾ। ਆ ਇੱਕ ਹਜ਼ਾਰ ਬਾਈ ਕੋਲੇ ਪਾਉਂਦਾ ਕਰਤਾ ਦੇਸੀ ਫਰਮਾਣੇ ਵਾਲੇ ਦਾ। ਆ ਡਾਂਡ ਵਾਲਾ ਅੰਕਿਤ ਕਬੱਡੀ ਪਾ ਰਿਹਾ ਹੈ। ਡਾਂਡ ਪਿੰਡ ਹੈ ਹਰਿਆਣੇ ਵਿੱਚ, ਬਾਈ ਅਵਤਾਰ pojewal ਦੀ ਟੀਮ ਹੈ। ਅਵਤਾਰ ਵੀਰਾ ਪੁੱਜਿਆ ਹੋਇਆ pojewal ਸਾਹਿਬ।
ਭਰਾ ਹੈ ਵੱਡਾ ਸਾਡਾ, ਇਹ ਖੇਡ ਕਬੱਡੀ ਨੂੰ ਦਿਲੋਂ ਪਿਆਰ ਕਰਦੇ ਐ। ਗੱਗੀ ਕਿਸਾਨ ਸਟੀਲ ਪਟਿਆਲਾ, ਅਵਤਾਰ pojewal, ਮੋੜੀ ਸਰਪੰਚ ਉਹਨਾਂ ਦੀ ਟੀਮ ਹੈ। ਆ ਕਹਿੰਦੇ ਨੌਜਵਾਨ ਮੰਗੂ ਬੜਵਾਲੀ ਵਾਲਾ, ਖੁਸ਼ੀ ਅਮਰੀਕਾ ਕਹਿੰਦਾ ਆ ਕਬੱਡੀ, ਆ ਸਰਦਾਰ ਦੀ ਕਬੱਡੀ। ਲੈ ਵੀ ਖੁਸ਼ੀ ਬਾਈ, ਹੁਣ ਸ਼ੈਂਟੀ ਇਹਨੂੰ ਮੁੰਡੇ ਨੂੰ ਪੰਦਰਾਂ ਸੌ ਦੇਣਾ ਆਪਾਂ, ਇਹ ਸਰਦਾਰੀ ਕਾਇਮ ਰੱਖੀ ਹੈ ਮੁੰਡੇ ਨੇ। ਆ ਪੰਦਰਾਂ ਸੌ ਆ ਮੰਗੂ ਦਾ ਲੈ ਜਾਓ ਫੜ ਕੇ ਬਾਈ, ਖੁਸ਼ੀ ਅਮਰੀਕਾ ਵਾਲੇ ਕੋਲੋਂ ਆ ਪੰਦਰਾਂ ਸੌ ਖੁਸ਼ੀ ਅਮਰੀਕਾ ਵੱਲੋਂ ਮੰਗੂ ਦਾ ਲੈ ਜਾਓ ਫੜ ਕੇ ਆਪਾਂ। ਆਓ ਸਾਹਮਣੇ ਰੇਡ ਦੇਸੀ ਦੀ, ਬੋਲ ਗੁਰਦੀਪ।
ਲਓ ਸਾਹਮਣੇ ਕਹਿੰਦੇ ਫਰਮਾਣੇ ਵਾਲਾ, ਆਓ ਦੇਸੀ ਟਰਾਈ ਕਰਦਾ ਪਰ ਵਿੱਕੀ ਸੈਂਪਲੀ ਵਾਲਾ ਕਰਦਾ ਹੋਇਆ ਕੋਸ਼ਿਸ਼ ਔਰ ਨੰਬਰ ਜਿਹੜਾ ਉਹ ਜੁੜਦਾ ਹੋਇਆ ਮੇਰੇ ਮਿੱਤਰੋ ਇਸ ਸਮੇਂ pojewal ਦੀ ਟੀਮ ਦੇ ਲਈ। ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ ਔਰ ਸਾਹਮਣੇ ਮੇਰੇ ਮਿੱਤਰੋ ਰੇਡ ਪਈ ਹੋਈ ਆ। ਚਾਰ ਜਾਫੀ ਇਸ ਸਮੇਂ ਕਹਿੰਦੇ ਪੱਟਾਂ ਦੇ ਥਾਪੀਆਂ ਮਾਰਦੇ ਆ। ਆਓ ਚਾਰਾਂ ਦੇ ਵਿੱਚੋਂ ਕੌਣ, ਪਰ ਸਾਹਮਣੇ ਡਬਲ ਟੱਚ ਦੇ ਇਸ਼ਾਰੇ ਤੇ ਨੰਬਰ ਜਿਹੜਾ ਮੇਰੇ ਮਿੱਤਰੋ ਸੈਂਪਲੀ ਸਾਹਿਬ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਡਾਂਡ ਵਾਲਾ ਅੰਕਿਤ ਆ ਗਿਆ ਵੱਡੇ ਬਾਈ।
ਡਾਂਡ ਵਾਲਾ ਅੰਕਿਤ ਕਹਿੰਦੇ ਤਿਆਰ ਹੈ ਕਬੱਡੀ ਪਾਉਣ ਨੂੰ। ਰੇਡਾਂ ਪੈਂਦੀਆਂ, ਜੱਫੇ ਲੱਗਦੇ ਐ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ।
ਉਹ ਜਿਹਦੇ ਡੌਲਿਆਂ ਪੱਟਾਂ ਦੇ ਗੁੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਲਓ ਸਾਹਮਣੇ ਟੱਕਰ ਵੱਡੀ ਤੇ ਪੁਆਇੰਟ ਜਿਹੜਾ ਇਸ ਸਮੇਂ pojewal ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਰੇਡਾਂ ਪੈਂਦੀਆਂ ਆ, ਪੈਂਦਾ ਕਹਿੰਦੇ ਹਰਗਣਾ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਲਵੀ ਅਲੇਵੇ ਵਾਲਿਆ ਫੜ ਤਿਆਰੀ, ਜਾਂ ਕਹਦੇ ਜਤਿਨ ਨੂੰ, ਜਾਂ ਕਹਦੇ ਕਾਲੇ ਨੂੰ, ਜਾਂ ਕਹਦੇ ਮੋਨੂ ਨੂੰ, ਪਰ ਸਾਹਮਣੇ ਸਮੇਂ ਡਬਲ ਟੱਚ ਦੇ ਇਸ਼ਾਰੇ ਤੇ ਪੁਆਇੰਟ ਜਿਹੜਾ ਉਹ ਹਰਗਣਾ ਵਾਲਾ ਪੈਂਦਾ ਸੈਂਪਲੀ ਸਾਹਿਬ ਦੀ ਟੀਮ ਲਈ ਜੁੜਦਾ ਹੋਇਆ। ਆ ਦੇਸੀ ਹੈ, ਇਹਦਾ ਫਰਮਾਨਾ ਪਿੰਡ ਹੈ ਵੀ ਦੇਸੀ ਦੇਸੀ ਨਾ ਬੋਲਿਆ ਕਰ ਸ਼ੋਰੀ ਰਹਿ, ਇਸ ਦੇਸੀ ਕੀ ਫੈਨ ਹੈ ਦੁਨੀਆ ਹੋਰੀ ਰਹਿ। ਲਓ ਸਾਹਮਣੇ
ਦੇਸੀ ਦੇਸੀ pojewal ਦੀ ਟੀਮ ਵੱਲੋਂ ਇਸ ਸਮੇਂ ਕਬੱਡੀ ਪਾ ਰਿਹਾ। ਜਿਹੜੇ ਬੈਸਟ ਹੋਣਗੇ ਉਹਨਾਂ ਨੂੰ ਕਹਿੰਦੇ ਐਲ ਈ ਡੀ ਟੀਵੀ ਦਿੱਤੇ ਜਾਣਗੇ, ਜਿਹੜੇ ਬੈਸਟ ਹੋਣਗੇ ਐਲ ਈ ਡੀ ਟੀਵੀ ਦਿੱਤੇ ਜਾਣੇ ਐ। ਪਹਿਲਾ ਪ੍ਰਾਈਜ਼ ਇੱਕ ਲੱਖ, ਦੂਜਾ ਸੱਤਰ ਹਜ਼ਾਰ, ਦੋ ਐਲਈਡੀਆਂ। ਗੁਰਦੀਪ ਕੁੱਲ ਮਿਲਾ ਕੇ ਕਹਿ ਦੇ ਵੀ ਇਹ ਤੇ ਦੋ ਲੱਖ ਦਾ ਫਾਈਨਲ ਹੈ।
ਆਹ ਦੋ ਲੱਖ ਦਾ ਕਹਿੰਦੇ ਫਾਈਨਲ ਹੈ। ਸਾਹਮਣੇ ਕਹਿੰਦੇ ਮੁੰਡਾ, ਆਓ ਕਹਿੰਦੇ ਜਤਿਨ ਫਰਮਾਣੇ ਵਾਲਾ, ਲੱਕ ਨੂੰ ਲਪੇਟਾ ਪਾਇਆ ਹੋਇਆ ਤੇ ਮੰਗੂ ਨੂੰ ਕਹਿੰਦੇ ਜਫਾ ਆਓ ਲੱਗ ਗਿਆ ਮੇਰੇ ਮਿੱਤਰੋ ਵੀ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ।
ਜਿਹੜਾ ਜੱਫਾ ਲੱਗਿਆ ਇੱਕ ਹਜ਼ਾਰ ਹੈ ਜੀ, ਖੁਸ਼ੀ ਅਮਰੀਕਾ ਵੱਲੋਂ ਇੱਕ ਹਜ਼ਾਰ ਹੈ। ਜਿੱਧਰ ਦੋ ਜੱਫੇ ਇੱਕ ਜਾਫੀ ਦੇ ਹੋ ਗਏ, ਪਹਿਲਾਂ ਦੱਸ ਦਿਓ ਜੀ ਸਾਨੂੰ, ਬਾਅਦ ਚ ਰੌਲਾ ਨਾ ਪਵੇ। ਜਿਹੜੇ ਜਾਫੀ ਦੇ ਪਹਿਲਾਂ ਦੋ ਜੱਫੇ ਹੋ ਗਏ ਉਹ ਪੰਜ ਹਜ਼ਾਰ ਦਿੱਤਾ ਜਾਵੇਗਾ ਖੁਸ਼ੀ ਅਮਰੀਕਾ ਵੱਲੋਂ। ਆ ਜਿਹੜਾ ਇੱਕ ਜੱਫਾ ਇੱਧਰ ਲੱਗਿਆ pojewal ਦਾ ਇੱਕ ਹਜ਼ਾਰ ਦਾ ਆ ਬਾਈ ਲੈ ਜਾਓ ਇੱਕ ਹਜ਼ਾਰ ਰੁਪਇਆ ਫੜ ਕੇ। ਆ ਅੰਕਿਤ ਹੈ ਕਹਿੰਦੇ ਡਾਂਡ ਵਾਲਾ, ਇਸ ਸਮੇਂ ਕਬੱਡੀ ਕਬੱਡੀ ਕਰਦਾ। ਦੂਜੇ ਪਾਸੇ।
ਕੀ ਇਸ਼ਾਰਾ? ਕਾਲਾ ਚਨੇੜੀ ਬਿੰਦਰ ਬਾਉਂਸ ਹਾਕੀ ਘਰਾਚੋਂ, ਰਾਜ ਕਕਰਾਲਾ, ਮਰੂਤੀ ਕਲੌਦੀ, ਸਾਰੇ ਰੈਫਰੀਆਂ ਦਾ ਧੰਨਵਾਦ ਹੈ, ਸਾਰੇ ਵੀਰਾਂ ਦਾ ਧੰਨਵਾਦ, ਗੁਲਾਬ ਵੀਰੇ ਦਾ ਧੰਨਵਾਦ ਹੈ। ਗੁਲਾਬ ਸਵੇਰ ਤੋਂ ਪੁਆਇੰਟਾਂ ਦੀ ਸੇਵਾ ਕਰ ਰਿਹਾ ਹੈ। ਆ ਨੌਜਵਾਨ ਕਹਿੰਦੇ ਭੋਲੂ ਚੱਲਿਆ ਸਿੰਪਲੀ ਵਾਲਾ ਇਸ ਵੇ ਕਬੱਡੀ ਪਾਉਣ ਲਈ। ਗੁਰਦੀਪ ਸਿੰਘ ਕਰਦੇ ਗੱਲ
ਲਓ ਸਾਹਮਣੇ ਕਹਿੰਦੇ ਸੈਂਪਲੀ ਸਾਹਿਬ ਪਿੰਡ ਇਸ ਨੌਜਵਾਨ ਦਾ, ਭੋਲੂ ਨਾ ਹੈ ਮੇਰੇ ਮਿੱਤਰ। ਆਓ ਚਾਰਾਂ ਦੇ ਵਿੱਚ ਆ ਵਿਕਾਸ ਹੈ, ਇਹਦਾ ਅਲੇਵਾ ਪਿੰਡ ਆ ਮੇਰੇ ਵੀਰਿਓ, ਜਿਹੜਾ ਟਰਾਈ ਤੇ ਕਰਦਾ, ਪਰ ਨੰਬਰ ਇਸ ਸਮੇਂ ਭੋਲੂ ਸੈਂਪਲੀ ਵਾਲਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਹੈ। ਦੇਸੀ ਫਰਮਾਣੇ ਦਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਸਾਹਮਣੇ ਚਾਰ ਜਾਫੀ, ਇੱਕ ਕਣੀ ਦੇ ਮਨਜੀਤ ਹੈ, ਦੂਜੀ ਕਣੀ ਦੇ ਸਿੰਘ ਸਰਦਾਰ ਔਰ ਵਿੱਕੀ ਵਰਗੇ ਚਾਰ ਨੇ। ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਪਰ ਸਾਹਮਣੇ ਦੇਸੀ ਫਰਮਾਣੇ ਵਾਲਾ ਨੰਬਰ
ਦੇਸੀ ਭੱਜ ਗਿਆ। ਆ ਜਤਿਨ ਫਰਮਾਣੇ ਨੇ ਜਿਹੜਾ ਪਹਿਲਾਂ ਜੱਫਾ ਲਾਇਆ, ਇੱਕ ਹਜ਼ਾਰ ਰੁਪਏ ਉਹਦੇ ਸਾਥੀ ਕੋਲੇ ਪਹੁੰਚਦਾ ਕਰ ਦਿੱਤਾ ਹੈ। ਖੁਸ਼ੀ ਅਮਰੀਕਾ ਨੇ ਸੈਂਟੀ ਮਸਿੰਗਣ ਦੀ ਡਿਊਟੀ ਲਾਈ ਹੈ ਅੱਜ ਖੁਸ਼ੀ ਨੇ ਵੀ ਅੱਜ ਪਿੰਡ ਦਾ ਮੇਲਾ ਆਪਾਂ ਰੇਡਾਂ ਜੱਫਿਆਂ ਦੇ ਉੱਪਰ ਮਾਇਆ ਲਾਣੀ ਹੈ। ਇਹ ਸੈਂਟੀ ਦੀ ਡਿਊਟੀ ਲਾਈ ਹੈ ਅਮਰੀਕਾ ਵਾਲੇ ਖੁਸ਼ੀ ਨੇ, ਪਰ ਸਾਹਮਣੇ ਕੀ ਇਸ਼ਾਰਾ ਹੈ? ਆ ਰਾਜ ਕਕਰਾਲੇ ਵਾਲਾ ਫੈਸਲੇ ਕਰਦਾ ਹੈ ਕਿ ਨੰਬਰ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ ਹੈ। ਸਤਨਾਮ ਮਸਿੰਗਣ ਭਰਾ ਹੈ ਸਾਡਾ, ਅਕਸਰ ਕਬੱਡੀ ਕੱਪਾਂ ਦੇ ਉੱਪਰ ਮਿਲਦੇ ਰਹਿੰਦੇ ਹੈ। ਇਹ ਨਗਰ ਦਾ ਧੰਨਵਾਦ ਹੈ ਕਿਉਂਕਿ ਹਰ ਸਾਲ ਇਹ ਕਬੱਡੀ ਕੱਪ ਹੁੰਦਾ ਹੈ ਵੀ ਸਾਡੇ ਪਿੰਡ ਤੇ ਰੱਬ ਦੀਆਂ ਮਿਹਰਾਂ ਨੇ, ਹਰ ਇੱਕ ਮਾਂ ਦਾ ਪੁੱਤ ਕਮਾਊ ਹੈ। ਸਾਡੇ ਪਿੰਡ ਤੇ ਰੱਬ ਦੀਆਂ ਮਿਹਰਾਂ ਨੇ, ਹਰ ਇੱਕ ਮਾਂ ਦਾ ਪੁੱਤ ਕਮਾਊ ਹੈ। ਇਹ ਮਸਿੰਗਣ ਦਾ ਕਬੱਡੀ ਕੱਪ ਹੈ, ਪੀਰ ਬਾਬਾ ਜੋਗੀ ਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਫਾਈਨਲ ਖੇਡਿਆ ਜਾ ਰਿਹਾ ਹੈ, ਇਹ ਫਾਈਨਲ ਖੇਡਿਆ ਜਾ ਰਿਹਾ ਹੈ। ਦੋ ਜੱਫੇ ਕਿਹਦੇ ਹੋ ਗਏ ਜੀ? ਮੋਨੂ ਦੇ ਹੋ ਗਏ ਜੀ ਦੋ ਜੱਫੇ। ਦੱਸਿਓ ਜਿਹੜਾ ਬੈਸਟ ਕੱਢ ਰਿਹਾ। ਇੱਕ ਮਿੰਟ ਜੀ, ਜਿਹੜਾ ਵੀਰ ਬੈਸਟ ਕੱਢ ਰਿਹਾ, ਮੋਨੂ ਦੇ ਦੋ ਜੱਫੇ ਹੋ ਗਏ, ਪਹਿਲਾਂ ਦੱਸ ਦਿਓ ਜੀ। ਗੁਰਵਿੰਦਰ ਜੀ, ਬੈਸਟ ਵਾਲੀ ਡਿਊਟੀ ਤੇਰੀ ਹੈ ਗੁਰਵਿੰਦਰ। ਗੁਰਦੀਪ ਜੀ ਕਰੀ ਹੁਣ।
ਲਓ ਸਾਹਮਣੇ ਇਸੇ ਲਈ ਕਹਿੰਦੇ ਖੇਡ ਮੈਦਾਨ ਅੰਦਰ ਰੇਡ ਪੈ ਗਈ ਤੇ ਬਾਵੇ ਨਯਨ ਸੈਪਲੀ ਵਾਲਾ ਭੋਲੂ ਇਸ ਲਈ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਆਇਆ ਹੈ। ਉਧਰ ਹਰਮੀਤ ਵੀਰ ਹੋਣੀ ਸਾਡੇ ਖੁਸ਼ੀ ਯੂ ਐਸ ਏ ਸਵੇਰ ਤੋਂ ਵੱਡਾ ਮਾਨ ਸਤਿਕਾਰ ਮੇਰੇ ਵੀਰੋ ਇਹਨਾਂ ਨੌਜਵਾਨਾਂ ਦਾ ਕਰਦੇ ਆ। ਦੇਸੀ ਇਸੇ ਲਈ ਕਹਿੰਦੇ ਨੌਜਵਾਨਾਂ ਅਗਲੀ ਕਬੱਡੀ ਪਾਉਣ ਲਈ ਵਧਿਆ ਹੋਇਆ, ਲੱਗੋ ਜ਼ੋਰ।
ਆਓ ਸਾਹਮਣੇ ਦੇਸੀ ਭੱਜ ਗਿਆ। ਅੰਕਿਤ ਡਾਂਡ ਤੋਂ ਜਿਹੜਾ ਜੱਫਾ ਲਾਵੇਗਾ, ਮਲਕੀਤ ਬਿਰਕ ਅਮਰੀਕਾ ਵੱਲੋਂ ਪੰਜ ਸੌ ਦੇ ਮਾਣ ਦਿੱਤੇ ਜਾਣਗੇ ਜਿਹੜਾ ਡਾਂਡ ਵਾਲੇ ਅੰਕਿਤ ਨੂੰ ਜੱਫਾ ਲਾਵੇਗਾ। ਪਰ ਆ ਬਿੰਦਾ ਹੈ ਹਰਗਣਾ ਵਾਲਾ ਜਿਹਨੇ ਕਬੱਡੀ ਪਾਈ ਹੈ, ਇਹ ਫਤਿਹਗੜ੍ਹ ਸਾਹਿਬ ਇਲਾਕੇ ਤੋਂ ਟੀਮ ਚੱਲ ਕੇ ਆਈ ਹੈ ਤੇ ਨੰਬਰ ਇਸ ਸਮੇਂ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। ਗੁਰਦੀਪ, ਉਧਰ ਗੁਰਵਿੰਦਰ ਨੂੰ ਪੁੱਛ ਵੀ ਉਧਰ ਮੋਨੂ ਦੇ ਦੋ ਜੱਫੇ ਹੋ ਗਏ ਆ ਨਾ, ਪੰਜ ਹਜ਼ਾਰ ਪਾਉਂਦਾ ਕਰ ਦਿੱਤਾ ਉਹਨਾਂ ਦੇ ਸਾਥੀਆਂ ਕੋਲੇ। ਖੁਸ਼ੀ ਅਮਰੀਕਾ ਨੇ ਅਵਤਾਰ ਪੋਜੇ ਵਾਲਾ ਵੀਰ ਵੀਰਾ ਬੈਠਾ ਹੈ, ਉਹਦੀ ਟੀਮ ਖੇਡਦੀ ਹੈ, ਇਹ ਫਾਈਨਲ ਚੱਲਦਾ ਹੈ, ਇਹ ਫਾਈਨਲ ਚੱਲਦਾ ਹੈ। ਅਵਤਾਰ ਬਾਈ ਜਦ ਵੀ ਟੀਮ ਬਣਾਉਂਦਾ ਨੋਨੀ ਚੋਟੀ ਦੀ ਬਣਾਉਂਦਾ ਹੈ,
ਚੋਟੀ ਦੀ ਬਣਾਉਂਦਾ ਹੈ। ਜਦ ਵੀ ਕਹਿੰਦੇ ਅਵਤਾਰ ਬਾਈ ਟੀਮ ਬਣਾਉਂਦਾ ਹੈ, ਚੋਟੀ ਦੀ ਬਣਾਉਂਦਾ ਤੇ ਚੋਟੀ ਦੇ ਸਟਾਰ ਖਿਡਾਉਂਦਾ ਹੈ ਤੇ ਤੇਰਾਂ ਜਨਵਰੀ ਨੂੰ ਵੱਡੇ ਮਾਣ ਹੋਣਗੇ ਮੇਰੇ ਵੀਰੋ pojewal ਦੀ ਧਰਤੀ।
ਲੈ ਵੀ ਨੋਨੀ, ਖੁਸ਼ੀ ਅਮਰੀਕਾ ਵਾਲਾ ਕਹਿੰਦਾ ਵੀ ਹੁਣ ਤੋਂ ਜਿੰਨੇ ਜੱਫੇ ਲੱਗਣਗੇ ਦੋਨੋਂ ਟੀਮਾਂ 'ਚ ਨੋਟ ਕਰ ਲਿਓ, ਦੋ ਦੋ ਹਜ਼ਾਰ।
ਹਾਂਜੀ,
ਹੁਣ ਤੋਂ ਜਿੰਨੇ ਜੱਫੇ ਲੱਗਣਗੇ ਦੋ ਦੋ ਹਜ਼ਾਰ।
ਦੋ ਦੋ ਹਜ਼ਾਰ, ਦੋ ਦੋ ਹਜ਼ਾਰ, ਦੋ ਦੋ ਹਜ਼ਾਰ ਵੱਡੇ ਮਾਣ ਜਿਹੜੇ ਦਿੱਤੇ ਜਾਣਗੇ। ਅਗਲੀ ਕਬੱਡੀ ਖੇਡ ਮੈਦਾਨ ਅੰਦਰ ਗੁੰਦਿਆ ਸਰੀਰ, ਇਹਦੀ ਸਿਫਤ ਕਰਾਂ, ਹੱਥ ਲਾ ਕੇ ਜਾਫੀ ਨੂੰ ਫੜਾਉਂਦਾ ਨਹੀਂ ਉਹ ਪਾ। ਕਬੱਡੀ ਦਾ ਹੀਰੋ, ਕਬੱਡੀ ਦੀ ਮਾਂ, ਇਹ ਨਗਰ ਕਦੇ ਦੇਸੀ ਹੈ। ਆ ਜਾਫੀ ਚਾਰ ਨੇ ਹੁਣ ਚਾਰਾਂ ਵਿੱਚੋਂ
ਮਨਜੀਤ, ਮਨਜੀਤ ਤੇ ਦੇਸੀ ਦੇਸੀ ਭਲਵਾਨ ਭੱਜ ਗਿਆ। ਇੱਕ ਚੰਗਾ ਡਾਕਟਰ ਬਣਨਾ ਹੋਵੇ, ਇੱਕ ਚੰਗਾ ਵਕੀਲ ਬਣਨਾ ਹੋਵੇ ਤੇ ਘੱਟੋ ਘੱਟ ਤਿੰਨ ਟਰੱਕ ਕਿਤਾਬਾਂ ਦੇ ਪੜ੍ਹਨੇ।
Infinix G T thirty Pro, the best esports ready phone.
ये आता है सेगमेंट के पहले शोल्डर ट्रिगर।
ਫਿਰ ਭਲਵਾਨ ਪੈਦਾ ਹੁੰਦੇ ਐ, ਫਿਰ ਖਿਡਾਰੀ ਪੈਦਾ ਹੁੰਦੇ ਐ। ਇਹ ਬੜੇ ਔਖੇ ਐ ਭਲਵਾਨ ਪੈਦਾ ਕਰਨੇ, ਬੜੇ ਔਖੇ ਐ ਭਲਵਾਨ ਪੈਦਾ ਕਰਨੇ।
ਬੜੇ ਔਖੇ ਆ ਪਹਿਲਵਾਨ ਪੈਦਾ ਕਰਨੇ, ਬੜੇ ਔਖੇ ਆ ਪਹਿਲਵਾਨ ਪੈਦਾ ਕਰਨੇ ਮੇਰੇ ਵੀਰੋ।
ਆ ਜੱਫੇ ਦਾ ਦੋ ਹਜ਼ਾਰ ਹੈ ਜੀ ਖੁਸ਼ੀ ਅਮਰੀਕਾ ਵੱਲੋਂ, ਨਾਲ ਦੀ ਨਾਲ, ਨਾਲ ਦੀ ਨਾਲ ਲੈ ਜਾਓ, ਬਾਅਦ ਚ ਕੋਈ ਜ਼ਿੰਮੇਵਾਰੀ ਨਹੀਂ।
ਇਹ ਗੱਲ ਵੱਖਰੀ ਹੈ ਬਾਈ, ਕਹਿੰਦੇ ਵੀ ਨਾਲ ਦੀ ਨਾਲ ਹੀ ਏਟੀਐਮ ਚੱਲਦਾ। ਰੁਪਈਆ ਦੋ ਹਜ਼ਾਰ ਆ। ਸਾਹਮਣੇ ਕਬੱਡੀ ਪੈ ਗਈ ਮੇਰੇ ਮਿੱਤਰੋ, ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਵੇਖਦਾ ਜਮਾਨਾ ਯਾਰੋ, ਖੜ ਖੜ ਕੇ ਸਾਨਾਂ ਦੇ ਪਿੜਾਂ ਵਿੱਚ ਭੇੜ ਹੋਣੇ ਆ, ਸ਼ੇਰਾਂ ਦੇ ਪਹਾੜਾਂ ਨਾਲ ਮੱਥੇ ਲਾਉਣੇ ਆ, ਅੱਜ ਮੱਥੇ ਲੱਗਦੇ ਆ। ਲੈ ਵੀ ਅਮਰੀਕਾ ਅੱਜ ਐਲਈਡੀਆਂ ਦੇਣੀਆਂ, ਰੇਡ ਪੈ ਗਈ ਤੇ ਕਰਦੇ ਗੱਲ ਵੱਡੇ ਬਾਈ।
ਬੈਸਟਾਂ ਨੂੰ ਐਲਈਡੀਆਂ ਦੇਣੀਆਂ ਅੱਜ ਮਸਿੰਗਣ ਵਾਲੇ ਕਹਿੰਦੇ ਬੈਸਟਾਂ ਨੂੰ ਐਲਈਡੀਆਂ ਦੇਣੀ ਹੈ। ਪੀਰ ਬਾਬਾ ਜੋਗੀ ਸ਼ਾਹ ਜੀਆਂ ਦਾ ਇਹ ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਆ ਜੱਫਾ, ਜੱਫਾ ਲੱਗਿਆ ਰਾਜੀ, ਆ ਲੈ ਜਾਓ ਜੀ ਆਪਣਾ ਬਿੱਲੂ ਜੀ ਦੋ ਹਜ਼ਾਰ। ਸਾਨੂੰ ਨਾਂ ਦੱਸ ਜਾਇਆ ਕਰੋ ਨਾਲੇ ਵੀ ਕਿਹੜੇ ਜਾਫੀ ਨੇ ਲਾਇਆ, ਕਿਉਂਕਿ ਲਾਈਟਾਂ ਥੋੜੀਆਂ, ਲਾਈਟਾਂ ਦਾ ਇਦਾਂ ਵੀ ਥੋੜਾ ਫੇਸ ਨਹੀਂ ਦਿਖਦਾ ਪਲੇਅਰ ਦਾ ਇਧਰੋਂ ਬਾਹਰੋਂ। ਜਾਂ ਨੋਨੀ ਜੀ ਤੁਸੀਂ ਬੋਲਦੇ ਆ ਕਰੋ, ਉਧਰਲੇ ਪਾਸੇ ਹੋ ਜਾਓ ਨੋਨੀ, ਇੱਧਰ ਮੈਂ ਹੈਗਾ, ਉਧਰ ਹੋ ਜਾਓ ਤੁਸੀਂ।
ਧੰਨਵਾਦ ਜੀ, ਧੰਨਵਾਦ। ਮੈਚ ਸਮਾਪਤ।
ਬੋਲੇ।